ਹਾਂਜੀ ਬਾਈ, ਸਵਾਗਤ ਕਰਦੇ ਹਾਂ Punjab to Hungary ਤੇ। ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਹੜੀ ਆਪਾਂ ਬਾਈ ਅੱਜ ਦੀ ਗੱਲਬਾਤ ਕਰਨੀ ਸੀ ਵੀ ਕਿਹੜਾ ਦੇਸ਼ ਯੂਰਪ ਦਾ ਐਂਟਰੀ ਗੇਟ ਆ, ਵੀ ਕਿਉਂਕਿ ਆਪਾਂ ਜਿਵੇਂ ਇਟਲੀ, ਸਪੇਨ, ਜਰਮਨੀ ਜਿਵੇਂ ਸਿੱਧਾ ਵੀਜ਼ਾ ਲਵਾਉਂਦੇ ਆ, ਇੱਧਰਲਾ ਤਾਂ ਵੀ ਬਹੁਤ ਔਖਾ ਵਾ। ਵੀ ਜੇ ਆਪਾਂ ਦੇਖਿਆ ਜਾਵੇ ਵੀ ਨਾ ਮਾਤਰਾ 'ਚ ਹੀ ਕੰਮ ਆ ਜਾਂਦਾ ਵਾ, ਵੀ ਇੱਧਰਲਾ ਤਾਂ ਕੰਮ ਥੋੜਾ ਜਿਹਾ ਔਖਾ ਵਾ। ਤੇ ਅੱਜ ਆਪਾਂ ਗੱਲ ਕਰਨੀ ਸੀ ਵੀ ਯੂਰਪ ਦਾ ਐਂਟਰੀ ਗੇਟ ਕਿਹੜਾ, ਜਿਵੇਂ ਆਪਾਂ ਕਹਿ ਦਈਏ ਵੀ ਕਿਹੜੇ ਦੇਸ਼ 'ਚ ਆਪਾਂ ਵੀਜ਼ਾ ਲਵਾ ਕੇ ਕਿਹੜੇ 'ਚ ਆਪਾਂ ਵੀ ਵਧੀਆ ਆ ਸਕਦੇ ਆ, ਸੌਖਾ ਵੀਜ਼ਾ ਲੱਗ ਜਾਂਦਾ ਹੋਵੇ, ਉਹਦੇ ਬਾਰੇ ਗੱਲਬਾਤ ਕਰਨੀ ਸੀਗੀ ਵੀ ਕਿਹੜੇ ਕਿਹੜੇ ਦੇਸ਼ ਨੇ। ਤੇ ਵੀਡੀਓ ਬਾਈ ਬਣ ਕੇ ਪੂਰੀ ਸੁਣ ਲਿਓ ਤੇ ਕੋਈ ਜੇ ਮੈਸੇਜ ਕਰ ਦਿਓ, ਜੇ ਕੋਈ ਗੱਲਬਾਤ ਪੁੱਛਣੀ ਹੋਈ ਥੱਲੇ ਆਪਾਂ ਆਈਡੀ ਪਾਵਾਂਗੇ ਇੰਸਟਾ ਦੀ, ਤੇ ਗੱਲਬਾਤ ਕਰਨੀ ਹੋਈ ਉਹ ਤੇ ਆਪਣਾ ਮੈਸੇਜ ਕਰ ਦਿਓ। ਤੇ ਗੱਲਬਾਤ ਇਹ ਸੀ ਬਾਈ, ਪਹਿਲੇ ਨੰਬਰ ਤੇ ਤਾਂ ਆ ਜਾਈਏ ਜੇ ਆਪਾਂ Hungary ਆ ਗਿਆ, ਜਿਵੇਂ ਆਪਾਂ ਜਿੱਥੇ ਮੈਂ ਰਹਿਣਾ ਬਾਈ, Hungary ਕੰਟਰੀ ਆ ਜਿਹੜੀ, ਇਹ ਯੂਰਪ ਦਾ ਐਂਟਰੀ ਗੇਟ ਹੀ ਮੰਨਿਆ ਜਾਂਦਾ। ਵੀ ਜਿਵੇਂ ਆਪਣਾ ਘਰ ਦਾ ਮੇਨ ਦਰਵਾਜ਼ਾ ਨਹੀਂ ਹੁੰਦਾ, ਵੀ ਜਿਹੜਾ ਮੇਨ ਦਰਵਾਜ਼ਾ ਵਾ, ਵੀ ਘਰ ਦਾ ਮੇਨ ਐਂਟਰੀ ਗੇਟ ਆ ਇਹ, ਵੀ ਜਿਵੇਂ ਆਪਣਾ ਵੱਡਾ ਗੇਟ ਹੁੰਦਾ ਉਹ ਗੇਟ ਆ Hungary ਜਿਵੇਂ। ਕਿਉਂਕਿ ਬਾਈ ਐਂ ਆ, ਹੁਣ ਆਪਾਂ ਜੇ ਇਟਲੀ ਜਾਂ ਜਰਮਨੀ ਕਿਤੇ ਵੀ ਲਵਾਉਂਦੇ ਆ, ਸਪੇਨ ਦਾ ਸਿੱਧਾ ਵੀਜ਼ਾ ਲਵਾਉਂਦੇ ਆ ਤਾਂ ਥੋੜਾ ਜਿਹਾ ਔਖਾ, ਬਹੁਤ ਔਖਾ ਹੋ ਜਾਂਦਾ ਤੇ ਇੱਕ ਰੁਪਈਏ ਵੱਧ ਲੈ ਜਾਂਦੇ ਆ। ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਇੱਕ ਏਜੰਟ ਹੋਰ ਗੇਮ ਕਹਿੰਦੇ ਹੁੰਦੇ ਨੇ, ਇਹ ਵੀ ਤੁਸੀਂ ਸੁਣੀ ਹੋਣੀ ਆ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਜ਼ੀਰੋ ਫੀਸ ਵੀ ਐਂ ਵੀ ਕਹਿ ਦਿੰਦੇ ਆ। ਪਹਿਲਾਂ ਕਹਿਣ ਨੂੰ ਹੁੰਦਾ ਵਾ, ਬਾਅਦ ਚੋਂ ਫਿਰ ਜਦੋਂ ਬੰਦਾ ਕੇਰਾਂ ਚਲਿਆ ਜਾਂਦਾ, ਕੋਈ ਫਾਈਲ ਖਰਚਾ, ਕੋਈ ਆਹ, ਕੋਈ ਉਹਦਾ ਜਮ੍ਹਾਂ ਕਰਾਉਣਾ, ਉਹ ਕਰਾਉਣਾ, ਉਹ ਉਹਨਾਂ ਨੇ ਨਾ ਨਾ ਕਹਿੰਦੇ ਕਹਿੰਦੇ ਤੇ ਵੀ ਲੈ ਜਾਣੇ ਆ ਪੈਸੇ ਬੰਦੇ ਤੋਂ ਜਾਣੀ। ਤੇ ਇੱਕ ਰੁਪਈਏ ਕਿੰਨੇ ਲੱਗ ਜਾਂਦੇ ਆ ਬਾਈ। ਇੱਕ ਇਹ ਨਹੀਂ ਹੈਗਾ ਵੀ ਥੋੜੇ ਜਿਹੇ ਰੁਪਈਆਂ 'ਚ ਵੀਜ਼ਾ ਲੱਗ ਜਾਂਦਾ ਵਾ। ਜੇ ਆਪਾਂ ਦੇਖਿਆ ਜਾਵੇ ਜੇ ਵੀ ਕਿਤੇ ਵੀ ਇਟਲੀ ਦਾ, ਸਪੇਨ, ਜਰਮਨੀ ਕਿਤੇ ਦਾ ਵੀ ਲਵਾਉਣਾ ਵੀ ਥੋੜੇ ਜਿਹੇ ਰੁਪਈਆਂ 'ਚ ਲੱਗ ਜਾਂਦਾ, ਇਹ ਵੀ ਨਹੀਂ ਹੈਗਾ। ਘੱਟੋ ਘੱਟ ਮੈਂ ਕਹਿੰਦਾ 12, 13, 13 ਲੱਖ ਰੁਪਈਆ ਲਈ ਜਾਂਦੇ ਆ। ਇੱਕ ਇਟਲੀ 'ਚ 9-9 ਮਹੀਨਿਆਂ ਦੇ ਪੇਪਰਾਂ ਦੇ ਨਾਂ ਉਰੇ ਆ ਕੇ ਮਾਲਕ ਵੀ ਮੈਂ ਬਾਅਦ ਚੋਂ ਉਹ ਵਧਾਉਂਦਾ ਵੀ ਉਹਨਾਂ ਦਾ ਨਾਲ ਕੁਛ ਕਰਦਾ ਐਗਰੀਮੈਂਟ ਜਿਹੜਾ ਹੁੰਦਾ ਵਾ, ਕੁਛ ਨਹੀਂ ਕਰਦਾ ਹੈਗਾ। ਉਰੇ ਉਦੋਂ ਬਾਅਦ ਆ ਕੇ ਕਹਿ ਦਿੰਦਾ ਵਾ ਵੀ ਮੈਂ ਤਾਂ ਕੋਈ ਵਧਾਉਣਾ ਨਹੀਂ ਹੈਗਾ। ਵੀ ਇੱਕ ਕਿਸਮ ਦਾ ਅੱਧ ਵਿਚਾਲੇ ਛੱਡਣ ਵਾਲਾ ਕੰਮ ਹੋ ਜਾਂਦਾ ਬੰਦੇ ਨੂੰ। ਕਈ ਮੁੰਡੇ ਮੁੜੇ ਵੀ ਨੇ। ਆਪਣੇ ਕੋਲੇ ਮੁੰਡਾ ਇੱਕ, ਉਹਦਾ ਭਰਾ, ਉਹ ਵੀ ਮੁੜਿਆ ਉਰੋਂ, ਇਟਲੀਓਂ ਆਇਆ ਸੀਗਾ। ਮੈਂ ਕਹਿੰਦਾ ਉਹ ਤਾਂ ਡੇਢ ਦੋ ਕੁ ਮਹੀਨੇ ਲਾ ਕੇ ਹੀ ਮੁੜ ਗਿਆ, ਕਿਉਂਕਿ ਨਾ ਉੱਥੇ ਗੱਲਾਂ ਕੁਝ ਹੋਰ ਹੁੰਦੀਆਂ ਨੇ, ਉਰੇ ਆਉਂਦਾ ਜਦੋਂ ਬੰਦਾ ਉਰੋਂ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ। ਪਹਿਲਾਂ ਜਿੰਨਾ ਚਿਰ ਤਾਂ ਆਪਾਂ ਬਾਈ ਕਿਸੇ ਨੂੰ ਪੈਸੇ ਦਿੰਦੇ ਨਹੀਂ ਹੈਗੇ, ਉਨਾ ਚਿਰ ਤਾਂ ਆਪਾਂ ਨੂੰ ਬਹੁਤ ਗੱਲਾਂ ਦੱਸਣਗੇ ਵੀ ਆਹ ਵਾ ਫਲਾਨਾ। ਜਦੋਂ ਆਪਣੇ ਪੈਸੇ ਚਲੇ ਜਾਂਦੇ ਆ, ਫਿਰ ਉਦੋਂ ਬਾਅਦ ਤਾਂ ਫੋਨ ਵੀ ਨਹੀਂ ਚੱਕਦਾ ਬੰਦਾ, ਫੋਨ ਕਰੀ ਜਾਂਦਾ ਹੁੰਦਾ, ਫੋਨ ਵੀ ਕੀ ਕਹਿਣਾ, ਕੋਈ ਭਲਾ ਮਾਣਸ ਹੋਵੇ ਬੰਦਾ, ਜਾਣੀ ਇਹ ਨਹੀਂ ਹੁੰਦਾ ਵੀ ਸਾਰੇ ਹੀ ਮਾੜੇ ਨੇ। 100 ਦੇ ਵਿੱਚੋਂ ਮੇਰੇ ਹਿਸਾਬ ਨਾਲ ਤਾਂ 10% ਹੀ ਚੰਗੇ ਹੋਣਗੇ, 90 ਤਾਂ ਜਾਣੀ ਤੁਹਾਨੂੰ ਪਤਾ ਹੀ ਆ, ਕਿਉਂਕਿ ਆਪਾਂ ਦੇਖਿਆ ਹੀ ਆ ਵੀ ਕੋਈ ਕਿੰਨੇ ਰੁਪਏ ਠੱਗ ਲਏ ਕਿਸੇ ਮੁੰਡੇ ਤੋਂ ਕਿੰਨੇ। ਚੰਗੇ ਬੰਦੇ ਵੀ ਹੈਗੇ, ਇਹ ਨਹੀਂ ਆਪਾਂ ਕਹਿ ਸਕਦੇ, ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੁੰਦੀਆਂ ਬਾਈ। ਹੁਣ ਜਿਹੜਾ ਜਿਵੇਂ ਆਪਣਾ Hungary ਹੋ ਗਿਆ, ਕਰੋਸ਼ੀਆ ਹੋ ਗਿਆ, ਇੱਧਰ ਬਾਈ ਇੱਕ ਤਾਂ ਰੁਪਈਏ ਘੱਟ ਨੇ ਜੇ ਦੇਖਿਆ ਜਾਵੇ, ਵੀ ਘੱਟ ਰੁਪਈਆਂ 'ਚ ਬੰਦਾ ਆ ਜਾਂਦਾ, ਬਜਟ ਛੋਟਾ ਹੁੰਦਾ ਜਿਹਦਾ ਜਿਵੇਂ ਵੀ ਉਹ ਰੁਪਈਆਂ 'ਚ ਇੱਥੇ ਆ ਜਾਂਦਾ ਵਾ। ਤੇ ਜਿਵੇਂ ਇੱਥੋਂ ਆਪਾਂ ਜਾ ਸਕਦੇ ਹਾਂ, ਕਿਤੇ ਵੀ ਜਾ ਸਕਦੇ ਹਾਂ, ਉਰੇ ਬੰਦਾ ਆਉਣ ਸਾਰ। ਵੈਸੇ ਇੱਕ ਗੱਲ ਜਾਣ ਦੀ ਵੀ ਨਹੀਂ ਲੋੜ ਬਾਈ ਹੈਗੀ ਬੰਦੇ ਨੂੰ, ਉਹ ਤਾਂ ਜੇ ਉਰੇ ਕਾਰਡ ਨਾ ਵਧੇ, ਕੋਈ ਰੱਬ ਕਰੇ ਨਾ ਵੀ ਐਮਰਜੈਂਸੀ ਹੋ ਜਾਵੇ ਤਾਂ ਜਾਣਾ ਚੱਲ ਬਣਦਾ ਵਾ, ਨਹੀਂ ਲੋੜ ਹੀ ਨਹੀਂ ਬੰਦੇ ਨੂੰ ਬਾਈ ਜਾਣ ਦੀ, ਕਿਉਂਕਿ ਜੇ ਦੇਖਿਆ ਜਾਵੇ ਉਰੇ ਰੁਪਈਏ ਵਧੀਆ ਬਣੀ ਜਾਂਦੇ ਆ। ਹਾਂ, ਜਾਣੀ ਜਿਹੜਾ ਮੇਨ ਮੁੱਦਾ ਉਰੋਂ ਅਗਲਾ ਜਾਂਦਾ ਤਾਂ ਪੇਪਰਾਂ ਕਰਕੇ, ਥੋੜੇ ਜਿਹੇ ਪੇਪਰ ਬਾਈ ਔਖੇ ਬਣਦੇ ਆ, ਥੋੜੇ ਜਿਹੇ ਟਾਈਮ ਲੱਗ ਜਾਂਦਾ ਵੀ ਜਾਣੀ ਔਖੇ ਨੇ। ਵੀ ਗਾਹਾਂ ਆਪਾਂ ਜਾਂਦੇ ਆ, ਕਿਤੇ ਵੀ ਜਾਂਦੇ ਆ, ਸਪੇਨ 2 ਸਾਲਾਂ 'ਚ, ਪੁਰਤਗਾਲ ਵੀ, ਜਾਣੀ ਕਿਤੇ ਵੀ ਛੇਤੀ ਬਣ ਜਾਂਦੇ ਆ। ਉਰੇ ਥੋੜਾ ਜਿਹਾ ਔਖਾ ਵਾ। ਤੇ ਆਪਣਾ ਜਿਹੜਾ ਕੰਮਕਾਰ ਆ, ਕੰਮ ਕਾਰ ਠੀਕ ਆ, ਜੇ ਇਹ ਨਹੀਂ ਹੈਗਾ ਵੀ ਪੈਸੇ ਨਹੀਂ ਬਣਦੇ, ਖਰਚਾ ਵਰਚਾ ਕੱਢ ਕੇ ਬੰਦਾ ਮੈਂ ਕਹਿੰਦਾ 50, 55, 60 ਪਾ ਦਿੰਦਾ ਵਾ, ਕਿਉਂਕਿ ਰੁਪਈਏ ਬਾਈ ਬਜਟ ਵੀ ਛੋਟਾ ਉਰੇ ਘੱਟ ਰੁਪਈਆਂ 'ਚ ਲੱਗਦੇ ਨੇ। ਇਹ ਵੀ ਦੇਖੋ ਨਾ, ਹੁਣ ਕਿੱਥੇ ਤਾਂ ਉੱਥੇ 13-13 ਲੱਖ, ਕਿੱਥੇ ਉਰੇ 3-4 ਲੱਖ 'ਚ ਹੀ ਬੰਦਾ ਆ ਜਾਂਦਾ। ਬਾਕੀ ਉਰੇ ਕੀ ਆ, ਜੇ Hungary 'ਚ ਆਪਣਾ ਕੋਈ ਯਾਰ ਮਿੱਤਰ ਆੜੀ ਆ ਵੀ ਉਹ ਉਰੇ ਕੰਮ ਕਰਦਾ ਵਾ, ਵੀ ਉਹ ਮਾਲਕ ਤੋਂ ਪੇਪਰ ਲੈ ਕੇ ਭੇਜ ਦੇਵੇ, ਫਿਰ ਤਾਂ ਮੈਂ ਕਹਿੰਦਾ ਫਾਈਲ ਖਰਚਾ 20 ਮਸਾਂ ਹੀ 30-40 ਹਜ਼ਾਰ ਰੁਪਏ 'ਚ ਬੰਦੇ ਦਾ ਸਾਰਾ ਵੀਜ਼ਾ ਦਾ ਕੰਪਲੀਟ ਹੋ ਜਾਂਦਾ ਵਾ, ਬਾਕੀ ਟਿਕਟ ਹੁੰਦੀ ਆ। ਤੇ ਜੇ ਆਪਣਾ ਨਹੀਂ ਕਿਸੇ ਊਂ ਲਵਾਉਂਦੇ ਆ, ਊਂ ਬਾਈ 5 ਲਈ ਜਾਂਦਾ, ਕੋਈ 6, ਜਾਣੀ ਇਹਦਾ ਕਿਹੜਾ ਕੋਈ ਵੀ ਸਰਕਾਰ ਨੇ ਰੇਟ ਕੱਢਣਾ ਹੁੰਦਾ ਵੀ ਇੰਨੇ ਰੁਪਏ ਲੈਣੇ ਆ, ਜਿੰਨਾ ਕਿ ਜਿਹਦਾ ਲੋਟ ਜਿਹਾ ਹੁੰਦਾ ਲੈ ਲੈਂਦਾ ਬਾਈ। ਕੋਈ ਇਹ ਨਹੀਂ ਹੈਗਾ ਵੀ ਹਾਂ ਇੰਨੇ ਹੀ ਲੈਣੇ ਆ, ਵੀ 4 ਲੈਣਾ ਜਾਂ ਵੀ ਪੱਕਾ ਫਿਕਸ ਰੇਟ ਨਹੀਂ ਹੈਗਾ ਕੋਈ। ਹੁਣ ਹਰੇਕ ਮੁੰਡਾ ਉਰੇ ਜਿਹਦੇ ਨਾਲ ਗੱਲਬਾਤ ਹੁੰਦੀ ਆ, ਕੋਈ ਕਹਿੰਦਾ ਮੈਂ 5 ਲਾ ਕੇ ਆਇਆ, ਕੋਈ 6, ਕਈ ਕਈ 8-8 ਵੀ ਲਈ ਜਾਂਦੇ ਆ, ਹਰੇਕ ਦਾ ਅੱਡ ਅੱਡ ਸਿਸਟਮ ਆ ਬਾਈ। ਤੇ ਬਾਕੀ ਗਾਹਾਂ ਜਾਣ ਦੀ ਤਾਂ ਮੈਂ ਕਹਿੰਦਾ ਲੋੜ ਹੀ ਨਹੀਂ ਪੈਂਦੀ ਹੈਗੀ ਬਾਈ। ਉਹ ਬੰਦਾ ਜ਼ਰੂਰ ਚਲਿਆ ਜਾਂਦਾ ਵਾ ਵੀ ਜਿਹਨੇ ਪੇਪਰਾਂ ਦੀ ਥੋੜੀ ਜਿਹੀ ਕਾਹਲੀ ਹੁੰਦੀ ਆ, ਤੇ ਇੱਕ ਜਿਹੜਾ ਪਿੱਛੋਂ ਪੈਸੇ ਕਰਜ਼ਾ ਕੁਰਜ਼ਾ ਨਹੀਂ ਚੱਕ ਕੇ ਆਇਆ ਹੈਗਾ, ਵੀ ਫ੍ਰੀ ਆ, ਰਿਲੈਕਸ ਆ ਜਮਾਂ ਹੀ, ਉਹ ਚਲਿਆ ਜਾਂਦਾ ਬੰਦਾ, ਵੀ ਉਹਨੂੰ ਆਇਆ ਵੀ ਦਵਾ ਦਵ ਜਾ ਕੇ ਬੰਦਾ। ਫਿਰ ਇੱਕ ਹੋਰ ਆ ਬਾਈ, ਗਾਹਾਂ ਜਾ ਕੇ ਟਾਈਮ, ਉਰੇ ਆਪਣੇ ਕੋਲ ਵੀ ਉਰੇ ਕਈ ਫਾਰਮ 'ਚ ਮੁੰਡੇ ਆਏ ਸੀ, ਉਹ ਗਾਹਾਂ ਚਲੇ ਗਏ, ਕਿਉਂਕਿ ਅਗਲਾ ਕਹਿੰਦਾ ਵੀ ਜਿਹਨੇ ਬਾਹਰਲਾ ਵੀ ਪੇਪਰ ਛੇਤੀ ਬਣਾਉਣੇ ਆ, ਫਿਰ ਉਹ ਗਾਹਾਂ ਨਿਕਲਣ ਦੀ ਕਰਦਾ, ਟਾਈਮ ਖਰਾਬ ਨਹੀਂ ਕਰਦਾ ਹੈਗਾ ਉਰੇ। ਅਗਲਾ ਕਹਿੰਦਾ ਵੀ 2 ਸਾਲ 4 ਸਾਲ ਲਾ ਕੇ ਵੀ ਜਾਵਾਂਗੇ। ਤੇ ਜਾਣੀ ਉਰੋਂ ਐਂਟਰੀ ਗੇਟ ਹੈ ਇਹ, ਜੇ ਜਾਣੀ ਕਿਸੇ ਨੇ ਆਉਣਾ ਯੂਰਪ 'ਚ ਨੂੰ, ਇਹ ਵਧੀਆ ਜਾਣੀ, ਕਿਉਂਕਿ ਇੱਕ ਡੌਂਕੀਆਂ ਡੂੰਕੀਆਂ ਵਾਲਾ ਉਹ ਰਿਸਕ ਵਾਲਾ ਕੰਮ ਆ, ਇਹ ਸੇਫ ਆ ਥੋੜਾ ਜਿਹਾ, ਵੀਜ਼ਾ ਵੀ ਛੇਤੀ ਲੱਗ ਜਾਂਦਾ ਵਾ, ਤੇ ਵੀਜ਼ੇ ਦੀ ਰੇਸ਼ੋ ਵੀ ਵਧੀਆ ਵਾ, ਇਸ ਟਾਈਮ ਚੱਲ ਰਿਹਾ ਵਾ। ਤੇ ਇੱਕ ਹੋਰ ਆ ਬਾਈ, ਉਰੇ Hungary ਚੋਂ ਵੀ ਬਹੁਤ ਮੁੰਡੇ ਡਿਪੋਰਟ ਕਰੀ ਜਾਂਦੇ ਆ, ਵੀ ਕਾਰਡ ਉਹਨਾਂ TRC card ਵਧਾਉਂਦੇ ਨਹੀਂ ਹੈਗੇ। ਉਹਦਾ ਵੀ ਚੱਕਰ, ਉਹਦੇ ਵੀ ਆਪਾਂ ਗੱਲਬਾਤ ਪੂਰੀ ਕਰਾਂਗੇ। ਉਹਦਾ ਚੱਕਰ ਥੋੜਾ ਜਿਹਾ ਮਾਲਕਾਂ ਦਾ ਵੀ ਅਣਗਹਿਲੀ ਵਰਤ ਜਾਂਦੇ ਆ, ਉਹਦਾ ਵੀ ਚੱਕਰ ਪੈਂਦਾ, ਵੀ ਉਹ ਗੱਲਬਾਤ ਪੂਰੀ ਕਰਾਂਗੇ। ਜਾਣੀ ਗੱਲ ਤਾਂ ਇਹ ਆ, ਕਹਿਣ ਦਾ ਭਾਵ ਆਪਣਾ ਵੀ ਜੇ ਕਿਸੇ ਵੀਰ ਨੇ ਆਉਣਾ ਵਾ, ਵੀ ਡੌਂਕੀਆਂ ਡੂੰਕੀ ਨਾ ਲਾ ਕੇ ਆਵੇ, ਸਿੱਧਾ ਇੱਥੇ ਦਾ ਵੀਜ਼ਾ ਲਵਾਓ, ਇੱਥੇ ਵੀਜ਼ਾ ਵੀ ਲੱਗ ਜਾਂਦਾ ਵਾ। ਜੇ ਤੁਹਾਡਾ ਕੋਈ ਯਾਰ ਮਿੱਤਰ ਆੜੀ ਆ, ਕੋਈ ਵੀ ਬੰਦਾ ਰਿਸ਼ਤੇਦਾਰ ਆ, ਉਹਨੂੰ ਕਹੇ ਬਾਈ ਮਾਲਕ ਤੋਂ ਪੇਪਰ ਲੈ ਦੇ, ਬਾਕੀ ਫਾਈਲ ਫੂਲ ਸਾਰੀ ਤਿਆਰ ਹੋ ਜਾਂਦੀ ਆ, ਉਹ ਜਿੱਥੋਂ ਮਰਜ਼ੀ ਕਰਾ ਲਵੇ ਬੰਦਾ। ਤੇ ਪੈਸੇ ਵੀ ਵਧੀਆ ਬਣੀ ਜਾਂਦੇ ਆ। ਕੰਮ ਇੱਕ ਬਾਈ ਸਕਿੱਲ ਜੇ ਬੰਦਾ ਸਿੱਖ ਕੇ ਆਵੇ, ਡਰਾਈਵਰੀ ਲਾਈਨ 'ਚ ਉਰੇ ਪੈਸਾ ਹੈਗਾ, ਵਧੀਆ ਰੁਪਈਏ ਬਣਦੇ ਆ ਜੇ ਬੰਦਾ ਡਰਾਈਵਰੀ ਲਾਈਨ 'ਚ ਆਉਂਦਾ ਵਾ। ਤੇ ਬਾਕੀ ਤੁਹਾਨੂੰ ਪਤਾ ਹੀ ਆ ਡੈਰੀ ਫਾਰਮ ਦਾ ਕੰਮ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਘਰੇ ਕਿਹੋ ਜਿਹਾ ਹੁੰਦਾ ਡੰਗਰ ਵੱਛੇ ਦਾ ਕੰਮ। ਜਾਣੀ ਇਹ ਨਹੀਂ ਹੈਗਾ ਵੀ ਧੱਕਾ ਨਹੀਂ ਹੈਗਾ ਵੀ ਬਾਹਲਾ ਹੀ ਆਇਆ ਵੀ ਨਜਾਇਜ਼ ਹੀ ਕੰਮ, ਠੀਕ ਆ, ਨਾਰਮਲ ਜਿਹਾ ਕੰਮ ਹੈਗਾ, ਨਾਰਮਲ ਜਿਹਾ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ ਜਾਣੀ। ਧੰਨਵਾਦ ਸਾਰਿਆਂ ਦਾ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਕਿਸੇ ਨੇ ਗੱਲਬਾਤ ਕਰਨੀ ਹੋਈ, ਆਪਾਂ ਨੰਬਰ ਦਊਂਗਾ ਵਾਲੀ ਵੀਡੀਓ 'ਚ, ਆਪਣੇ ਨਾਲ ਗੱਲਬਾਤ ਕਰ ਲਵੇ। ਧੰਨਵਾਦ ਸਾਰਿਆਂ ਦਾ।